ਕਹਿੰਦੇ ਨੇ ਕਿ ਸ਼ੈਤਾਨ ਵੀ ਅੰਦਰ ਹੈ ਤੇ ਭਗਵਾਨ ਵੀ ਅੰਦਰ ਹੈ। ਜਿਸ ਚੀਜ਼ ਦੇ ਉੱਤੇ ਤੁਸੀਂ ਜ਼ਿਆਦਾ ਫੋਕਸ ਕਰਦੇ ਹੋ, ਉਦਾਂ ਦਾ ਹੀ ਤੁਹਾਡਾ ਕਿਰਦਾਰ ਲੋਕਾਂ ਦੇ ਸਾਹਮਣੇ ਨਿਕਲ ਕੇ ਆਉਂਦਾ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੰਦੇ ਦੇ ਉੱਤੇ ਸ਼ੈਤਾਨ ਹਾਵੀ ਹੋ ਗਿਆ। ਉਸ ਨੇ ਆਪਣੇ ਅੰਦਰਲਾ ਸ਼ੈਤਾਨ ਜਗਾ ਲਿਆ ਤੇ ਉਸ ਦਾ ਸਿੱਟਾ ਬੜਾ ਹੀ ਭਿਆਨਕ ਨਿਕਲਿਆ। ਉਸ ਨੇ ਐਦਾਂ ਦੇ ਕੰਮ ਕੀਤੇ ਜਿਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਏਗੀ ਕਿ ਇੱਕ ਇਨਸਾਨ ਭੇੜੀਆਂ ਵਾਲੇ ਕੰਮ ਕਿਵੇਂ ਕਰ ਸਕਦਾ ਹੈ, ਇੱਕ ਇਨਸਾਨ ਇੰਨਾ ਖੁੰਖਾਰ ਕਿਵੇਂ ਹੋ ਸਕਦਾ ਹੈ ਜਿਸ ਦੇ ਮਨ ਦੇ ਵਿੱਚ ਬਿਲਕੁਲ ਵੀ ਦਇਆ ਦੀ ਭਾਵਨਾ ਨਾ ਰਹੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਸੱਚੀ ਘਟਨਾ California ਦੇ ਸੈਕਰਾਮੈਂਟੋ ਦੀ। ਇੱਥੋਂ ਦਾ ਰਹਿਣ ਵਾਲਾ Richard Chase, ਜਿਸ ਦਾ ਜਨਮ ਤੇਈ ਮਈ ਉੱਨੀ ਸੌ ਪੰਜਾਹ ਨੂੰ ਹੋਇਆ। ਇਸ ਦਾ ਬਚਪਨ ਨਾਰਮਲ ਨਹੀਂ ਸੀ, ਨਾ ਹੀ ਅੰਦਰੋਂ ਤੇ ਨਾ ਹੀ ਬਾਹਰੋਂ, ਕਿਉਂਕਿ ਇਸ ਦੇ ਮਾਤਾ-ਪਿਤਾ ਦੇ ਵਿੱਚ ਅਕਸਰ ਹੀ ਝਗੜਾ ਹੁੰਦਾ। ਉਹ ਇੱਕ ਝਗੜਾਲੂ ਕਿਸਮ ਦੇ ਸੀ। ਉਹਨਾਂ ਦੇ ਝਗੜੇ ਨੇ ਇਸ ਦੀ ਮਾਨਸਿਕ ਹਾਲਤ ਖਰਾਬ ਕਰ ਦਿੱਤੀ। ਉਹ ਆਪਸ ਵਿੱਚ ਤਾਂ ਝਗੜਾ ਕਰਦੇ ਹੀ, ਰਿਚਰਡ ਦੀ ਵੀ ਕੁੱਟਮਾਰ ਕਰਦੇ। ਹੁਣ ਮਾਨਸਿਕ ਰੋਗੀ ਬਣਨ ਲੱਗਿਆ। ਜਦੋਂ ਇਹ ਦਸ ਸਾਲਾਂ ਦਾ ਸੀ ਤਾਂ ਇਸ ਦਾ ਦਿਮਾਗ ਇਦਾਂ ਦਾ ਹੋ ਗਿਆ ਕਿ ਇਸ ਨੂੰ ਜਾਨਵਰ ਮਾਰਨ ਦੇ ਵਿੱਚ ਤੇ ਅੱਗ ਨਾਲ ਖੇਡਣ ਦੇ ਵਿੱਚ ਬੜਾ ਮਜ਼ਾ ਆਉਂਦਾ। ਹੁਣ ਜਦੋਂ ਇਹ ਥੋੜਾ ਹੋਰ ਵੱਡਾ ਹੋਇਆ ਤਾਂ ਇਹ ਸ਼ਰਾਬ ਤੇ ਡਰੱਗ ਲੈਣ ਲੱਗਾ। ਜਦੋਂ ਇਹ ਪੰਦਰਾਂ ਸੋਲਾਂ ਸਾਲਾਂ ਦਾ ਹੋ ਗਿਆ ਤਾਂ ਇਸ ਦੇ ਮਨ ਦੇ ਵਿੱਚ ਇੱਕ ਗੱਲ ਘਰ ਕਰ ਗਈ ਕਿ ਇਸ ਦੀ ਮਾਂ ਇਸ ਨੂੰ ਮਾਰਨਾ ਚਾਹੁੰਦੀ ਹੈ। ਇਹ ਘਰ ਛੱਡ ਕੇ ਭੱਜ ਗਿਆ ਤੇ ਆਪਣੇ ਦੋਸਤਾਂ ਦੇ ਨਾਲ ਇੱਕ ਫਲੈਟ ਦੇ ਵਿੱਚ ਰਹਿਣ ਲੱਗਾ। ਸੁਣਨ ਵਿੱਚ ਆਉਂਦਾ ਕਿ ਇਸ ਦੇ ਪਿਤਾ ਨੇ ਇਸ ਨੂੰ ਘਰੋਂ ਕੁੱਟ ਕੇ ਕੱਢ ਦਿੱਤਾ ਸੀ। ਹੁਣ ਜਦੋਂ ਇਹ ਫਲੈਟ ਦੇ ਵਿੱਚ ਰਹਿਣ ਲੱਗਾ ਤਾਂ ਇਸ ਦੇ ਨਾਲ ਇਸ ਦੇ ਦੋਸਤ ਸਨ। ਹੁਣ ਇਹ ਉੱਥੇ ਨਸ਼ਾ ਕਰਦਾ, ਦਾਰੂ ਪੀਂਦਾ, ਡਰੱਗ ਪੀਂਦਾ। ਹੁਣ ਇਸ ਨੂੰ ਇੱਥੇ ਤਾਂ ਰੋਕਣ ਵਾਲਾ ਕੋਈ ਹੈ ਹੀ ਨਹੀਂ ਸੀ, ਪਰ ਦੋਸਤਾਂ ਨੂੰ ਇਹ ਨਹੀਂ ਪਤਾ ਸੀ ਕਿ ਜੋ ਬੰਦਾ ਸਾਡੇ ਨਾਲ ਰਹਿ ਰਿਹਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਵੱਡਾ ਕ੍ਰਿਮੀਨਲ ਬਣੇਗਾ, ਇਸ ਦੇ ਅੰਦਰ ਕੀ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੇ ਕੀ ਕਰਨਾ ਹੈ। ਹੁਣ ਜਦੋਂ ਇਹ ਜ਼ਿਆਦਾ ਨਸ਼ੇੜੀ ਹੋ ਗਿਆ, ਇਸ ਦੇ ਦਿਮਾਗ ਦਾ ਸੰਤੁਲਨ ਵਿਗੜ ਗਿਆ, ਤਾਂ ਦੋਸਤਾਂ ਨੂੰ ਲੱਗਿਆ ਕਿ ਇਸ ਨੂੰ ਫਲੈਟ ਦੇ ਵਿੱਚੋਂ ਕੱਢ ਦਿੱਤਾ ਜਾਵੇ, ਪਰ ਇਹ ਫਲੈਟ ਦੇ ਵਿੱਚੋਂ ਨਹੀਂ ਨਿਕਲਿਆ, ਕਿਉਂਕਿ ਇਹ ਫਲੈਟ ਦੇ ਵਿੱਚ ਬਿਨਾਂ ਕੱਪੜਿਆਂ ਤੋਂ ਰਹਿੰਦਾ ਸੀ। ਜੇ ਕੋਈ ਆ ਵੀ ਜਾਂਦਾ ਤੇ ਤਾਂ ਵੀ ਇਹ ਕੱਪੜੇ ਨਹੀਂ ਪਾਉਂਦਾ ਸੀ। ਇਸ ਦੇ ਦੋਸਤ ਇਸ ਤੋਂ ਪਰੇਸ਼ਾਨ ਹੋ ਗਏ। ਉਹਨਾਂ ਨੇ ਸੋਚਿਆ ਕਿ ਰਿਚਰਡ ਨੂੰ ਫਲੈਟ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ, ਪਰ ਰਿਚਰਡ ਫਲੈਟ ਚੋਂ ਬਾਹਰ ਨਹੀਂ ਗਿਆ। ਆਖਰਕਾਰ ਦੋਸਤਾਂ ਨੂੰ ਹੀ ਉਹ ਫਲੈਟ ਛੱਡਣਾ ਪਿਆ। ਹੁਣ ਤਾਂ ਇਹ ਆਪਣੀ ਸੁੱਧ-ਬੁੱਧ ਬਿਲਕੁਲ ਖੋ ਬੈਠਿਆ ਸੀ। ਉੱਨੀ ਸੌ ਪਝੱਤਰ ਤੋਂ ਸਤੱਤਰ ਤੱਕ ਇਹ ਅਲੱਗ-ਅਲੱਗ ਤਰ੍ਹਾਂ ਦੇ ਜਾਨਵਰ ਆਪਣੇ ਫਲੈਟ ਦੇ ਵਿੱਚ ਲੈ ਕੇ ਆਉਂਦਾ, ਉਹਨਾਂ ਨੂੰ ਮਾਰਦਾ, ਉਹਨਾਂ ਦਾ ਕੱਚਾ ਮਾਂਸ ਖਾਂਦਾ, ਉਹਨਾਂ ਦਾ ਖੂਨ ਪੀਂਦਾ। ਇਸ ਨੂੰ ਲੱਗ ਰਿਹਾ ਸੀ ਕਿ ਮੇਰਾ ਦਿਲ ਸੁੰਗੜ ਰਿਹਾ ਹੈ। ਕਈ ਵਾਰ ਇਸ ਨੇ ਜਾਨਵਰਾਂ ਦੇ ਖੂਨ ਦੇ ਆਪਣੇ ਟੀਕੇ ਵੀ ਲਗਾਏ ਤੇ ਹੁਣ ਇਸ ਨੂੰ ਬਲੱਡ ਪੋਇਜ਼ਨਿੰਗ ਹੋ ਗਈ। ਫਿਰ ਰਿਚਰਡ ਨੂੰ ਹਸਪਤਾਲ ਲਿਜਾਇਆ ਗਿਆ, ਉੱਥੇ ਇਸ ਦਾ ਇਲਾਜ ਕਰਵਾਇਆ ਗਿਆ। ਇਲਾਜ ਤੋਂ ਬਾਅਦ ਡਾਕਟਰਾਂ ਨੂੰ ਪਤਾ ਲੱਗਿਆ ਕਿ ਇਹ ਮਾਨਸਿਕ ਰੋਗੀ ਹੈ। ਫਿਰ ਇਸ ਦਾ ਇਲਾਜ ਹਸਪਤਾਲ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਉਸ ਜਗ੍ਹਾ ਤੋਂ ਭੱਜ ਆਇਆ ਆਪਣੇ ਘਰ, ਆਪਣੀ ਮਾਂ ਕੋਲ। ਉੱਥੇ ਥੋੜ੍ਹਾ ਸਮਾਂ ਰਹਿੰਦਾ ਹੈ ਤੇ ਉੱਥੋਂ ਵੀ ਇਹ ਭੱਜ ਜਾਂਦਾ ਹੈ। ਤੇ ਹੁਣ ਇਸ ਦਾ ਖੂਨੀ ਖੇਲ ਸ਼ੁਰੂ ਹੁੰਦਾ ਹੈ। ਜਾਨਵਰਾਂ ਦੇ ਖੂਨ ਤੋਂ ਲੈ ਕੇ ਹੁਣ ਇਹ ਇਨਸਾਨਾਂ ਦੇ ਖੂਨ ਵੱਲ ਰੁਖ ਕਰਦਾ ਹੈ, ਕਿਉਂਕਿ ਇਸ ਨੂੰ ਲੱਗਿਆ ਕਿ ਮੇਰੇ ਵਿੱਚ ਖੂਨ ਦੀ ਕਮੀ ਹੈ। ਤੇ ਫਿਰ ਇਸ ਦਾ ਪਹਿਲਾ ਸ਼ਿਕਾਰ ਅੰਬਰੋਸ ਹੁੰਦਾ ਹੈ। ਗੱਲ ਹੈ ਉਨੱਤੀ ਦਸੰਬਰ ਉੱਨੀ ਸੌ ਸਤੱਤਰ ਦੀ। ਇਹ ਅੰਬਰੋਸ ਤੇ ਗੋਲੀ ਮਾਰਦਾ ਹੈ, ਉਸ ਨੂੰ ਮਾਰ ਦਿੰਦਾ ਹੈ। ਇਸ ਤੋਂ ਲਗਭਗ ਇੱਕ ਮਹੀਨਾ ਬਾਅਦ ਤੇਈ ਜਨਵਰੀ ਉੱਨੀ ਸੌ ਅਠੱਤਰ ਨੂੰ ਇਸ ਦਾ ਦੂਸਰਾ ਸ਼ਿਕਾਰ ਹੁੰਦੀ ਹੈ ਇੱਕ ਔਰਤ, ਜਿਸ ਦੇ ਘਰੇ ਵੜ ਕੇ ਇਹ ਉਸ ਨੂੰ ਗੋਲੀ ਮਾਰਦਾ, ਜਿਸ ਦਾ ਨਾਂ ਟ੍ਰੇਸਾ ਹੁੰਦਾ ਹੈ ਤੇ ਉਹ ਗਰਭਵਤੀ ਹੁੰਦੀ ਹੈ। ਗੋਲੀ ਮਾਰਨ ਤੋਂ ਬਾਅਦ ਇਹ ਉਸ ਦੇ ਸਰੀਰ ਦੀ ਚੀਰ ਫਾੜ ਕਰਦਾ ਹੈ, ਉਸ ਦੇ ਅੰਗਾਂ ਨੂੰ ਖਾਂਦਾ ਹੈ ਤੇ ਉਸ ਦਾ ਲਹੂ ਪੀਂਦਾ ਹੈ। ਕੁਝ ਉਸ ਦੇ ਅੰਗਾਂ ਦੇ ਟੁਕੜੇ ਇਹ ਆਪਣੇ ਨਾਲ ਲੈ ਜਾਂਦਾ ਹੈ। ਫਿਰ ਉਸ ਤੋਂ ਚਾਰ ਦਿਨ ਬਾਅਦ ਸਤਾਈ ਜਨਵਰੀ ਉੱਨੀ ਸੌ ਅਠੱਤਰ ਨੂੰ ਇੱਕ ਘਰ ਦੇ ਵਿੱਚ ਦਾਖਲ ਹੁੰਦਾ ਹੈ, ਜਿੱਥੇ ਇਹ ਚਾਰ ਲੋਕਾਂ ਦੀ ਹੱਤਿਆ ਕਰਦਾ ਹੈ, ਜਿਨ੍ਹਾਂ ਵਿੱਚ ਦੋ ਛੇ-ਛੇ ਸਾਲਾ ਬੱਚੇ ਹੁੰਦੇ ਨੇ ਤੇ ਇੱਕ ਵੀਹ ਮਹੀਨਿਆਂ ਦਾ ਬੱਚਾ ਹੁੰਦਾ ਹੈ। ਉਹਨਾਂ ਨੂੰ ਮਾਰਨ ਤੋਂ ਬਾਅਦ ਇਹ ਉਹਨਾਂ ਦੇ ਸਰੀਰ ਦੇ ਅੰਗ ਕੱਢਦਾ ਹੈ, ਉਹਨਾਂ ਦਾ ਮਾਂਸ ਖਾਂਦਾ ਹੈ ਤੇ ਕੁਝ ਮਾਂਸ ਇਹ ਆਪਣੇ ਨਾਲ ਲੈ ਜਾਂਦਾ ਹੈ। ਪੁਲਿਸ ਜਾਂਚ ਕਰ ਰਹੀ ਸੀ। ਇਹ ਕਾਤਲ ਪੁਲਿਸ ਦੇ ਗਲ ਦੀ ਹੱਡੀ ਬਣ ਗਿਆ ਸੀ, ਕਿਉਂਕਿ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਸੀ, ਲੋਕ ਸਹਿਮ ਚੁੱਕੇ ਸੀ।
Crime scene ਤੋਂ ਕਈ ਐਦਾਂ ਦੇ ਸਬੂਤ ਮਿਲੇ ਜੋ ਪੁਲਿਸ ਨੂੰ ਰਿਚਰਡ ਦੇ ਘਰ ਤੱਕ ਲੈ ਗਏ। ਇਸ ਕੇਸ ਦੇ ਵਿੱਚ ਐਫ ਬੀ ਆਈ ਵੀ ਸ਼ਾਮਲ ਹੋਈ। ਹੁਣ ਪੁਲਿਸ ਰਿਚਰਡ ਦੇ ਘਰ ਤੱਕ ਪਹੁੰਚਦੀ ਹੈ ਤੇ ਜਦੋਂ ਇਸ ਦੇ ਘਰ ਤੇ ਛਾਪਾ ਮਾਰਿਆ ਜਾਂਦਾ ਹੈ ਤਾਂ ਘਰ ਦੇ ਵਿੱਚੋਂ ਖੂਨ ਨਾਲ ਲਿਬੜੇ ਹੋਏ ਕੱਪੜੇ ਤੇ ਇਸ ਦੇ ਘਰ ਦੇ ਵਿੱਚ ਪਸ਼ੂਆਂ ਦੇ, ਜਾਨਵਰਾਂ ਦੇ ਤੇ ਇਨਸਾਨਾਂ ਦੇ ਖੂਨ ਦੇ ਛਿੱਟੇ ਮਿਲਦੇ ਨੇ ਤੇ ਉਹ ਹਥਿਆਰ ਵੀ ਮਿਲਦੇ ਨੇ ਜਿਨ੍ਹਾਂ ਨਾਲ ਇਹ ਕਾਂਡ ਕਰਦਾ ਸੀ। ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਕੇ ਇਸ ਤੋਂ ਪੁੱਛਗਿੱਛ ਕਰਦੀ ਹੈ। ਪੁੱਛਗਿੱਛ ਦੇ ਵਿੱਚ ਇਹ ਆਪਣੇ ਸਾਰੇ ਗੁਨਾਹ ਕਬੂਲ ਕਰਦਾ ਹੈ, ਕਿਉਂਕਿ ਛੇ ਹੱਤਿਆਵਾਂ ਹੋਈਆਂ ਸੀ ਤੇ ਛੇ ਦੀਆਂ ਛੇ ਹੱਤਿਆਵਾਂ ਕਰਨ ਦਾ ਤਰੀਕਾ ਇੱਕ ਹੀ ਸੀ। ਜੋ ਵੀਹ ਮਹੀਨਿਆਂ ਦੇ ਬੱਚੇ ਦੀ ਇਸ ਨੇ ਕਤਲ ਕੀਤਾ ਸੀ, ਇਸ ਨੇ ਹੱਤਿਆ ਕੀਤੀ ਸੀ, ਉਸ ਦੀ ਪਹਿਲਾਂ ਤਾਂ ਲਾਸ਼ ਹੀ ਨਹੀਂ ਮਿਲਦੀ। ਕਾਫੀ ਸਮੇਂ ਬਾਅਦ ਉਸ ਦੀ ਲਾਸ਼ ਇੱਕ ਚਰਚ ਦੇ ਪਿੱਛੋਂ ਮਿਲਦੀ ਹੈ। ਜਦੋਂ ਹੁਣ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ, ਤਾਂ ਇਹ ਆਪਣੇ ਸਾਰੇ ਗੁਨਾਹ ਕਬੂਲ ਕਰਦਾ ਹੈ ਤੇ ਇਸ ਦੀਆਂ ਗੱਲਾਂ ਸੁਣ ਕੇ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ, ਕਿਉਂਕਿ ਇਸ ਦਾ ਦਿਮਾਗੀ ਸੰਤੁਲਨ ਇੰਨਾ ਵਿਗੜ ਚੁੱਕਿਆ ਸੀ। ਇਹ ਕਹਿੰਦਾ ਹੈ ਕਿ ਮੇਰਾ ਦਿਲ ਧੜਕਣਾ ਬੰਦ ਕਰ ਦਿੰਦਾ ਸੀ ਤੇ ਮੈਂ ਇੱਕ ਲਾਸ਼ ਦੇ ਰੂਪ ਦੇ ਵਿੱਚ ਹੀ ਤੁਰਿਆ ਫਿਰਦਾ ਸੀ। ਤੇ ਇਹ ਕਹਿੰਦਾ ਕਿ ਜਦੋਂ ਮੇਰੇ ਵਿੱਚ ਵਿਟਾਮਿਨ ਸੀ ਦੀ ਕਮੀ ਹੋ ਜਾਂਦੀ ਸੀ ਤਾਂ ਮੈਂ ਸੰਤਰੇ ਆਪਣੇ ਮੱਥੇ ਉੱਤੇ ਲਾ ਲੈਂਦਾ ਸੀ, ਆਪਣੇ ਸਿਰ ਉੱਤੇ ਰੱਖਦਾ ਸੀ, ਜਿਸ ਨਾਲ ਮੈਨੂੰ ਲੱਗਦਾ ਸੀ ਕਿ ਸਿੱਧਾ ਵਿਟਾਮਿਨ ਸੀ ਮੇਰੇ ਦਿਮਾਗ ਨੂੰ ਮਿਲੇਗਾ। ਹੁਣ ਜਦੋਂ ਇਹ ਆਪਣੇ ਸਾਰੇ ਗੁਨਾਹ ਕਬੂਲ ਕਰਦਾ ਤਾਂ ਇਸ ਉੱਤੇ ਕੇਸ ਚੱਲਦਾ ਹੈ। ਸਾਲ ਉੱਨੀ ਸੌ ਉਨਾਸੀ ਦੇ ਵਿੱਚ ਅਦਾਲਤ ਵੱਲੋਂ ਇਸ ਵੱਲੋਂ ਕੀਤੇ ਹੋਏ ਸਾਰੇ ਗੁਨਾਹਾਂ ਤੇ ਇਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਜਦੋਂ ਰਿਚਰਡ ਜੇਲ੍ਹ ਵਿੱਚ ਜਾਂਦਾ ਹੈ ਤਾਂ ਸਾਰੇ ਕੈਦੀ ਇਸ ਤੋਂ ਡਰਦੇ ਨੇ, ਕਿਉਂਕਿ ਇਸ ਦੇ ਕਾਰਨਾਮਿਆਂ ਦਾ ਪਤਾ ਸਭ ਨੂੰ ਲੱਗ ਚੁੱਕਿਆ ਸੀ ਤੇ ਕੈਦੀਆਂ ਨੂੰ ਲੱਗਦਾ ਸੀ ਕਿ ਕਿਤੇ ਇਹ ਸਾਡੀ ਵੀ ਐਦਾਂ ਹੀ ਨਾ ਹੱਤਿਆ ਕਰ ਦੇਵੇ। ਹੁਣ ਕੈਦੀ ਇਸ ਨੂੰ ਕਹਿੰਦੇ ਸੀ ਕਿ ਤੂੰ ਆਤਮ ਹੱਤਿਆ ਕਰ ਲੈ। ਫਿਰ ਇਸ ਦੇ ਦਿਮਾਗ ਦਾ ਸੰਤੁਲਨ ਵਿਗੜਿਆ ਹੋਇਆ ਸੀ। ਲਗਭਗ ਇੱਕ ਸਾਲ ਬਾਅਦ ਇਹ ਆਤਮ ਹੱਤਿਆ ਕਰ ਲੈਂਦਾ ਹੈ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਹੈ। ਇਹ ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਕੋਈ ਪਤਾ ਨਹੀਂ ਕਿਸ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੈ, ਕਦੋਂ ਕੋਈ ਕੀ ਕਰ ਦੇਵੇ। ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ।
ਤੇ ਆਪਣੇ ਆਪ ਦੇ ਵਿੱਚ ਵੀ ਇਹ ਗੱਲ ਹਮੇਸ਼ਾ ਰੱਖੋ ਕਿ ਆਪਾਂ ਜਿੱਦਾਂ ਦਾ ਸੋਚਾਂਗੇ, ਜਿਹੜੀ ਚੀਜ਼ ਉੱਤੇ ਜ਼ਿਆਦਾ ਧਿਆਨ ਦੇਵਾਂਗੇ, ਉੱਦਾਂ ਦਾ ਹੀ ਨਿਕਲ ਕੇ ਬਾਹਰ ਆਉਂਦਾ ਹੈ। ਜੇ ਆਪਾਂ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰਾਂਗੇ ਤਾਂ ਆਪਣੀ ਚੰਗਿਆਈ ਲੋਕਾਂ ਤੱਕ ਜਾਂਦੀ ਹੈ। ਜੇ ਆਪਾਂ ਮਾੜੇ ਇਨਸਾਨ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਮਾੜੀ ਸੋਚ ਦੇ ਉੱਤੇ ਜ਼ਿਆਦਾ ਧਿਆਨ ਦਿੰਦੇ ਹਾਂ, ਤਾਂ ਫਿਰ ਆਪਾਂ ਦੁਨੀਆ ਦੇ ਸਾਹਮਣੇ ਮਾੜੇ ਬਣ ਕੇ ਆਉਂਦੇ ਹਾਂ। ਜਾਣੀ ਸਭ ਕੁਝ ਆਪਣੇ ਅੰਦਰ ਹੈ, ਡਿਪੈਂਡ ਆਪਣੇ ਤੇ ਕਰਦਾ ਕਿ ਆਪਾਂ ਕਿੱਦਾਂ ਦਾ ਆਪਣਾ ਕਿਰਦਾਰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।